ਇਹ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ ਮਿਤੀ 11/7/2025 ਨੂੰ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਕਾਲੇ ਰੰਗ ਦੀ ਥਾਲ ਗੱਡੀ ਜੋ ਕਿ ਚੋਰੀ ਦੀ ਹੋ ਸਕਦੀ ਹੈ ਤੇ ਇਹਦੇ ਵਿੱਚੋਂ ਨਜਾਇਜ਼ ਹਥਿਆਰ ਵੀ ਬਰਾਮਦ ਹੋ ਸਕਦਾ ਹੈ ਜਿਹਦੇ ਸਬੰਧੀ ਸਾਡੇ ਚੌਕੀ ਚਾਰਜ ਪਥਰਾਲਾ ਅਤੇ ਐਸਐਸਆਰਪੀ ਨੇ ਜਾਂ ਜੀਐਸਆਈ ਸਤਨਾਮ ਸਿੰਘ ਨੇ ਇਹਨਾਂ ਨੇ ਨਾਕਾ ਲਗਾਇਆ ਸੀ ਨਾਕਾ ਲਗਾ ਕੇ ਇਹਨੂੰ ਥਾਲ ਗੱਡੀ ਨੂੰ ਅਸੀਂ ਕਾਬੂ ਕੀਤਾ ਜਿਦੇ ਵਿੱਚ ਇੱਕ ਬੈਠਾ ਨੌਜਵਾਨ ਰਾਪਤਾ ਰਾਮ son of ਭਖਾਰਾਮ ਇਹਨੜ ਵਾਲਾ ਪਿੰਡ ਪਾਦਵੀ ਖੁਰਦ ਦਾ ਬਾੜਪੇ ਤੇ ਨੇੜੇ ਰਾਜਸਥਾਨ ਇਹਨੂੰ ਅਸੀਂ ਬਹੁਤ ਹੀ ਮਿਹਨਤ ਸ਼ਕਤ ਨਾਲ ਕਾਬੂ ਕੀਤਾ ਇਹਨੇ ਭਜਨ ਦੀ ਕੋਸ਼ਿਸ਼ ਵੀ ਕੀਤੀ ਇਹਨੂੰ ਕਾਬੂ ਕਰਕੇ ਇਸ ਪਰਸੋਂ ਅਸੀਂ ਨਜਾਇਜ਼ ਪਿਸਤਲ ਦੇਸੀ 7.66mm ਬਰਾਮਦ ਕੀਤਾ ਪਲੱਸ 4 ਜਿੰਦਾ ਕਾਰਤੂਸ ਬਰਾਮਦ ਕੀਤੇ ਤੇ ਪਲੱਸ ਇਹਦੇ ਤੋਂ ਸਾਨੂੰ 20000 ਜਿਹੜੀ ਇਹ ਉਹ ਬਰਾਬਰ ਹੋਈ ਹੈ ਅ ਇਹਦੇ ਸਬੰਧੀ ਅਸੀਂ ਇਹਨੂੰ ਕਾਬੂ ਕਰਕੇ ਇਹਦੇ ਤੇ ਐਫ ਆਈ ਆਰ ਰਜਿਸਟਰ ਕੀਤੀ ਹੈ ਐਫ ਆਈ ਆਰ ਨੰਬਰ 96/25 ਅੰਡਰ ਸੈਕਸ਼ਨ 303 2 ਬੀ ਐਨ ਐਸ 317 2 ਬੀ ਐਨ ਐਸ ਤੇ 255459 ਆਬਜੈਕਟ ਦੇ ਅਧੀਨ ਧਾੜਾ ਸੰਗਤ ਵਿੱਚ ਇਹਨੂੰ ਫਰਦਰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅਸੀਂ ਪੋਸਟ ਰਿਮਾਂਡ ਲੈ ਰਹੇ ਹਾਂ ਤੇ ਪੋਸਟ ਰਿਮਾਂਡ ਲੈ ਕੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ ਉਹ ਤੁਹਾਨੂੰ ਦੱਸਿਆ ਜਾਊਗਾ